ਗੋਰਖ ਟਿੱਲਾ ਗੁੱਗਾ ਮਾੜੀ ਜੇਠੀ ਨਗਰ ਮਾਲੇਰਕੋਟਲਾ ਰੋਡ ਖੰਨਾ ਖੁਰਦ ਵਿਖੇ ਮਹਾਸ਼ਿਵਰਾਤਰੀ ਦਾ ਸ਼ੁੱਭ ਦਿਹਾੜਾ ਮੁੱਖ ਸੇਵਾਦਾਰ ਬਾਬਾ ਗੁਰਮੀਤ ਗਿਰੀ ਜੀ ਦੀ ਦੇਖ ਰੇਖ ਹੇਠ ਅਤੇ ਸ਼ਰਧਾ ਅਤੇ ਪ੍ਰੇਮ ਭਾਵਨਾ ਨਾਲ ਮਨਾਇਆ ਗਿਆ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਮੁੱਖ ਸੇਵਾਦਾਰ ਬਾਬਾ ਗੁਰਮੀਤ ਗਿਰੀ ਜੀ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ 39ਵਾਂ ਮਹਾਸ਼ਿਵ ਪੁਰਾਣ ਦੀ ਸਪਤਾਹਿਕ ਕਥਾ ਉਪਰੰਤ ਭੰਡਾਰਾ ਕਰਵਾਇਆ ਗਿਆ। ਇਸ ਮੌਕੇ ਤੇ ਸੰਤ ਬਾਬਾ ਕੁਲਦੀਪ ਰਾਮ ਜੀ ਖੰਨੇ ਵਾਲੇ, ਡੇਰਾ ਸ਼੍ਰੀਮਾਨ ਬਾਬਾ ਨੇਕ ਰਾਮ ਜੀ ਲਸੋਈ ਵਾਲੇ, ਜਥੇਦਾਰ ਬਾਬਾ ਇੰਦਰਜੀਤ ਸਿੰਘ ਜੀ ਖੰਨਾ ਵਾਲੇ, ਬਾਬਾ ਰਣਜੋਤ ਸਿੰਘ ਜੀ ਖੰਨਾ ਵਿਸ਼ੇਸ਼ ਤੌਰ ਤੇ ਪਹੁੰਚੇ। ਬਾਬਾ ਗੁਰਮੀਤ ਗਿਰੀ ਜੀ ਨੇ ਜੀ ਆਇਆਂ ਆਖਿਆ ਤੇ ਸਨਮਾਨਿਤ ਕੀਤਾ। ਇਸ ਮੌਕੇ ਤੇ ਸੰਗਤਾਂ ਨੂੰ ਪੂਰੀਆਂ, ਦਾਲ, ਛੋਲੇ, ਫਲ ਆਦਿ ਦੇ ਲੰਗਰ ਅਟੁੱਟ ਵਰਤਾਏ ਗਏ।
ਬਾਬਾ ਜੀ, ਅੱਜ ਜੋ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਗਿਆ ਤੇ ਕੀ ਕਹਿਣਾ ਚਾਹੋਗੇ?
ਮੇਰੀ ਕੈਰੋਂ ਕਰਤੇ ਦਰਜੋਧਨ ਸੇ ਭਾਈ, 12 ਯੋਜਨ ਛਤਰ ਚਲੇ ਤਾ ਦੇਹੀ ਗਿਰਜਨ ਖਾਈ। ਸਨੇ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ। ਕਹਾਂ ਗਇਓ ਦਰ ਬਾਂਧੇ ਹਾਥੀ ਖਿਨ ਮੇ ਭਈ ਪਰਾਈ। ਦੁਰਵਾਸਾ ਸੋ ਕਰਤ ਠਗੌਰੀ ਜਾਦਵ ਇਹ ਫਲ ਪਾਏ। ਕਹੂੰ ਨਹੀਂ ਬਤਾਵਹੁ ਤਾ ਕੀ ਸਰਨਾ ਰਹੂੰ ਹਰੀ ਲਿਵ ਲਾਏ। ਵਿਸਤਾਰ ਇਹੀ ਹੈ ਵੀ ਇੱਥੇ ਕੁਛ ਨਹੀਂ ਹੈਗਾ ਸੰਸਾਰ ਤੇ। ਲੰਕਾ ਵਰਗੇ, ਰਾਵਣ ਵਰਗੇ, ਸੋਨੇ ਦੀ ਲੰਕਾ ਸਭ ਛੱਡ ਕੇ ਚਲੇ ਗਏ। ਜੋ ਨਾਮ ਸਿਮਰਨ ਭਜਨ ਕਰਾਂਗੇ, ਉਹੀ ਸਾਡੇ ਸਾਥ ਜਾਣਾ, ਹੋਰ ਇੱਥੇ ਕੁਛ ਨਹੀਂ ਹੈ। ਮੈਂ ਆਏ, ਪਹਿਲਾਂ ਉੱਥੇ ਲਿਖਾਉਣਾ ਪੈਂਦਾ ਮਰਨ, ਮਰਨ ਲਿਖਾਏ ਮੰਡਪ ਫਿਰ ਸੰਸਾਰ ਦੇ ਵਿੱਚ ਆਉਂਦਾ।
ਤੇ ਅੱਜ ਦਾ ਜਿਹੜਾ ਪਵਿੱਤਰ ਦਿਹਾੜਾ ਸ਼ਿਵਰਾਤਰੀ ਦਾ ਮਨਾਇਆ ਗਿਆ, ਤੇ ਇਹ ਕਿੰਨਵਾਂ ਦਿਹਾੜਾ ਮਨਾਇਆ ਗਿਆ ਇਸ ਸਥਾਨ ਤੇ, ਕਿਹੜੇ ਸਥਾਨ ਤੇ?
ਇਸ ਸਥਾਨ ਤੇ 39ਵਾਂ ਹੋ ਗਿਆ ਹੈ।
39।
ਸ਼ਿਵ ਪੁਰਾਣ ਦੀ ਕਥਾ 39ਵੇਂ।
ਕਿਹੜਾ ਸਥਾਨ ਹੈ ਜੀ ਇਹ?
ਇਹ ਛੋਟਾ ਖੰਨਾ ਖੁਰਦ ਗੁੱਗਾ ਮਾੜੀ।
ਗੁੱਗਾ ਮਾੜੀ। ਆਪ ਜੀ ਦਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਗਿਰੀ।
ਗੁਰਮੀਤ।